9 ਅਗਸਤ ਨੂੰ ਕਲਕੱਤੇ ਕੀ ਹੋਇਆ? ਮੈਡੀਕਲ ਦੀ ਸਟੂਡੈਂਟ ਇੱਕ ਡਾਕਟਰ ਜਿਹਦੇ ਨਾਲ ਡਿਊਟੀ ਦੌਰਾਨ ਬਲਾਤਕਾਰ ਹੋ ਜਾਂਦਾ ਹੈ ਗੈਂਗ ਦੇ ਰੂਪ ਦੇ ਵਿੱਚ, ਚਾਹੇ ਉੱਥੋਂ ਦੀ ਸਰਕਾਰ ਮੰਨੇ ਜਾਂ ਨਾ ਮੰਨੇ, ਇੱਥੋਂ ਤੱਕ ਡਾਕਟਰਾਂ ਨੇ ਵੀ ਆਪਣੀ ਸਟੂਡੈਂਟ ਦਾ ਸਾਥ ਨਹੀਂ ਦਿੱਤਾ। ਬਲਾਤਕਾਰ ਉਹਦੇ ਨਾਲ ਹੋਇਆ, ਇੰਨੀ ਦਰਿੰਦਗੀ ਹੋਈ, ਉਹਦੀ ਧੌਣ ਤੋੜ ਦਿੱਤੀ ਗਈ, ਉਹਦਾ ਐਸਾ ਕੋਈ ਅੰਗ ਨਹੀਂ ਸੀ ਜਿਹਨੂੰ ਕੁਚਲਿਆ ਨਾ ਗਿਆ ਹੋਵੇ, ਅੱਖਾਂ ਉਹਦੀਆਂ ਖਤਮ ਕਰ ਦਿੱਤੀਆਂ ਗਈਆਂ। ਤੇ ਇਨਸਾਫ ਦੇ ਵਾਸਤੇ ਮੋਮਬੱਤੀਆਂ ਜਗਾਉਂਦੇ ਫਿਰਦੇ ਆ। ਮੈਂ ਇੱਕ ਗੱਲ ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਆ, ਅੱਜ ਸਾਰੇ ਅਸੀਂ ਸੋਸ਼ਲ ਮੀਡੀਆ ਤੇ ਤਾਂ ਪੋਸਟਾਂ ਪਾਈ ਜਾਂਦੇ ਆ, ਭਾਈ ਮੋਮਬੱਤੀਆਂ ਨਾਲ ਇਨਸਾਫ ਨਹੀਂ ਮਿਲਣੇ। ਇਨਸਾਫ ਜੇ ਲੈਣਾ, ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜੀਵਨ ਪੜ੍ਹ ਕੇ ਵੇਖੋ। ਇੱਕ ਗਰੀਬ ਪਰਿਵਾਰ ਦੀ ਧੀ ਦੇ ਨਾਲ ਬਲਾਤਕਾਰ ਹੋਇਆ, 21 ਦਿਨ ਬਿਜ਼ਨਸਮੈਨ ਦੇ ਲੜਕੇ ਨੇ ਆਪਣੀ ਫੈਕਟਰੀ ਦੇ ਵਿੱਚ ਉਸ ਧੀ ਨੂੰ ਰੱਖਿਆ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਰੋਜ਼ਾਨਾ 21 ਦਿਨ ਉਹਦੇ ਨਾਲ ਬਲਾਤਕਾਰ ਕੀਤਾ। ਜਿਸ ਦਿਨ ਉਹ ਲੜਕੀ ਅਧਮੋਈ ਹੋਈ, ਉਹਨੂੰ ਹਸਪੀਟਲ ਦਾਖਲ ਕਰਾਇਆ। ਬਾਪ ਧੀ ਦਾ ਰਿਪੋਰਟ ਕਰਾਉਣ ਵਾਸਤੇ ਥਾਣੇ ਪਹੁੰਚਾ ਤੇ ਸਾਡਾ ਸਿਸਟਮ ਇੰਨਾ ਜ਼ਿਆਦਾ ਕਰਪਟ, ਉਹ ਬਾਪ ਦਾ ਮੂੰਹ ਬੰਦ ਕਰਾ ਦਿੱਤਾ। ਜੇ ਉਸ ਪਰਿਵਾਰ ਦੇ ਖਿਲਾਫ ਤੇਰੀ ਇੱਕ ਵੀ ਕਾਰਵਾਈ ਹੋਈ ਤੇ ਤੇਰਾ ਸਾਰਾ ਪਰਿਵਾਰ ਖਤਮ ਕਰ ਦਿਆਂਗੇ। ਬੇਬਸ ਬਾਪ ਵਾਪਸ ਹਸਪੀਟਲ ਜਾਂਦਾ। ਡਾਕਟਰ ਨੇ ਸਾਰਾ ਕੁਝ ਪੁੱਛਿਆ, ਮੈਨੂੰ ਦੱਸ ਹੋਇਆ ਕੀ ਤੇਰੀ ਧੀ ਦੇ ਨਾਲ? ਹਾਲਾਤ ਉਸ ਧੀ ਦੇ ਕੋਈ ਬਹੁਤੇ ਚੰਗੇ ਨਹੀਂ ਸੀ। ਬਾਪ ਨੇ ਧਾਹਾਂ ਮਾਰ ਮਾਰ ਕੇ ਹਾਲ ਡਾਕਟਰ ਦੇ ਅੱਗੇ ਰੱਖਿਆ। ਡਾਕਟਰ ਬਾਬਾ ਜਰਨੈਲ ਸਿੰਘ ਜੀ ਉਹਨਾਂ ਦੀ ਸੰਗਤ ਕਰਦਾ ਸੀ, ਪਰਿਵਾਰ ਦੇ ਸਮੇਤ ਮਹਾਂਪੁਰਖਾਂ ਦੇ ਕੋਲ ਪਹੁੰਚਿਆ। ਜਦੋਂ ਮਹਾਂਪੁਰਖਾਂ ਨੇ ਘਟਨਾ ਸੁਣੀ, ਉਸੇ ਵੇਲੇ ਸਿੰਘਾਂ ਨੂੰ ਜੀਪ ਦੇ ਕੇ ਭੇਜਿਆ, ਫੈਕਟਰੀ ਦਾ ਮਾਲਕ ਤੇ ਉਹਦਾ ਪੁੱਤ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ। ਜਿਸ ਵੇਲੇ ਮਹਾਂਪੁਰਖਾਂ ਦੇ ਕੋਲ ਉਹ ਲੜਕਾ ਜਿਹਨੇ ਧੀ ਦੇ ਨਾਲ ਬਲਾਤਕਾਰ ਕੀਤਾ ਸੀ ਹਵਾਲੇ ਆਇਆ, ਮਹਾਂਪੁਰਖਾਂ ਨੇ ਉਹਦੇ ਬਾਪ ਨੂੰ ਸੱਦਿਆ, ਆਪਣਾ ਰਿਵਾਲਵਰ ਕੱਢ ਕੇ ਉਹਦੇ ਪਿਓ ਦੇ ਹੱਥ ਫੜਾਇਆ, ਕਹਿੰਦੇ ਮਾਰ ਆਪਣੇ ਪੁੱਤ ਨੂੰ ਗੋਲੀ, ਇਹਨੇ ਵੱਡਾ ਗੁਨਾਹ ਕੀਤਾ। ਬਾਪ ਦੇ ਹੱਥ ਕੰਬਣ, ਮੈਂ ਆਪਣੇ ਪੁੱਤ ਨੂੰ ਕਿਵੇਂ ਗੋਲੀ ਮਾਰ ਦਿਆਂ? ਪੁੱਛਿਆ ਦੱਸ ਕਿੰਨੇ ਦਿਨ ਇਸ ਧੀ ਨੂੰ ਕੋਲ ਰੱਖਿਆ? ਕਹਿੰਦਾ ਜੀ 21 ਦਿਨ। ਮਹਾਂਪੁਰਖਾਂ ਨੇ ਆਖਣਾ ਹੁਣ ਇੱਥੋਂ ਤੂੰ ਚਲਿਆ ਜਾ, ਤੇਰਾ ਪੁੱਤ 22ਵੇਂ ਦਿਨ ਤੇਰੇ ਘਰ ਅਸੀਂ ਆਪ ਛੱਡ ਕੇ ਆਵਾਂਗੇ। ਹੁਣ ਇਨਸਾਫ ਦੇਖਿਓ ਕਿੰਨੀ ਛੇਤੀ ਉਸ ਪਰਿਵਾਰ ਨੂੰ ਮਿਲਿਆ। 21 ਦਿਨ ਉਸ ਨੌਜਵਾਨ ਦਾ ਰੱਜ ਕੇ ਕੁਟਾਪਾ ਚਾੜਿਆ ਤੇ ਸੱਚ ਇਹ ਸੀ ਜਿਹਨੇ ਉਸ ਧੀ ਦੇ ਨਾਲ ਬਲਾਤਕਾਰ ਕੀਤਾ, ਉਹਦੀ ਬੇਅਦਬੀ ਕੀਤੀ, ਉਸ ਦੁਸ਼ਟ, ਉਸ ਬਲਾਤਕਾਰੀ ਦੇ ਟੋਟੇ ਟੋਟੇ ਕਰਕੇ ਬੋਰੇ 'ਚ ਪਾ ਕੇ 22ਵੇਂ ਦਿਨ ਉਹਦੇ ਘਰ ਛੱਡ ਕੇ ਆਏ।
ਸਤਿ ਸ਼੍ਰੀ ਅਕਾਲ।
ਇਹ ਸੀ ਇਨਸਾਫ। ਪਰ khalsa ਜੀ, ਇੱਕ ਮੈਨੂੰ ਆਪਣੇ ਭਰਾਵਾਂ ਤੋਂ ਵੀ ਬੜਾ ਰੋਸ ਆ। ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਪਹਿਲਾਂ ਮੈਂ ਸਟੇਜ ਦੇ ਉੱਪਰ ਸੰਗਤ ਦੇ ਨਾਲ ਸਾਂਝਾ ਕੀਤਾ, ਕਿਉਂਕਿ ਇਹ ਪੰਥਕ ਇਕੱਠ ਆ।